ਪਿੰਡ ਦੇ ਲੋਕ ਜਦੋਂ ਆਪਣੇ ਬੱਚਿਆਂ ਦੇ ਪੁਰਾਣੇ ਕੱਪੜੇ ਅਲੱਗ ਕਰਕੇ ਰੱਖਦੇ ਤਾਂ ਅਕਸਰ ਕਹਿ ਦਿੰਦੇ ਕਿ ਇਹ ਕੱਪੜੇ ਤਾਂ ਸੋਮਾ ਦੀਆਂ ਧੀਆਂ ਨੂੰ ਦੇ ਦਿਓ, ਇਹਨਾਂ ਕੋਲ ਪਹਿਨਣ ਲਈ ਕੁਝ ਵੀ ਨਹੀਂ ਹੈ। ਅਤੇ ਜਦੋਂ ਉਹ ਕੱਪੜੇ ਉਹਨਾਂ ਤੱਕ ਪਹੁੰਚਦੇ ਤਾਂ ਜਿਵੇਂ ਉਹਨਾਂ ਨੂੰ ਕੋਈ ਸੋਨਾ ਜਾਂ ਚਾਂਦੀ ਦਾ ਖਜ਼ਾਨਾ ਮਿਲ ਗਿਆ ਹੋਵੇ। ਕੋਈ ਸੂਟ ਘਸਿਆ ਹੋਇਆ ਹੁੰਦਾ ਤਾਂ ਕੋਈ ਫਰਾਕ ਦਾ ਰੰਗ ਉੱਡਿਆ ਹੋਇਆ ਹੁੰਦਾ, ਲੇਕਿਨ ਉਹਨਾਂ ਬੱਚੀਆਂ ਦੇ ਲਈ ਉਹ ਦੁਨੀਆ ਦੇ ਸਭ ਤੋਂ ਕੀਮਤੀ ਤੋਹਫ਼ੇ ਹੁੰਦੇ ਸਨ। ਜਿਵੇਂ ਹੀ ਕੱਪੜੇ ਘਰ ਆਉਂਦੇ, ਤਿੰਨੇ ਭੈਣਾਂ ਉਹਨਾਂ ਨੂੰ ਟੁੱਟ ਕੇ ਪੈ ਜਾਂਦੀਆਂ ਕਿ ਇਹ ਮੇਰਾ ਹੈ, ਦੂਸਰੀ ਕਹਿੰਦੀ, ਨਹੀਂ ਨਹੀਂ, ਇਹ ਮੇਰਾ ਹੈ, ਅਤੇ ਉਹਨਾਂ ਦੇ ਛੋਟੇ ਜਿਹੇ ਕਮਰੇ ਵਿੱਚ ਰੌਲਾ-ਰੱਪਾ ਤੇ ਚਹਿਲ-ਪਹਿਲ ਮੱਚ ਜਾਂਦੀ। ਪਿੰਡ ਤੋਂ ਥੋੜ੍ਹੀ ਦੂਰ ਉਹਨਾਂ ਦਾ ਇੱਕ ਛੋਟਾ ਜਿਹਾ ਕੱਚਾ ਘਰ ਸੀ, ਜਿਸ ਵਿੱਚ ਲਛਮਣ ਸਿੰਘ ਆਪਣੀ ਪਤਨੀ ਸੋਮਾ ਅਤੇ ਤਿੰਨਾਂ ਧੀਆਂ ਦੇ ਨਾਲ ਰਹਿੰਦੇ ਸਨ। ਸੋਮਾ ਅਨਪੜ੍ਹ ਸੀ, ਪੜ੍ਹਾਈ-ਲਿਖਾਈ ਦੇ ਨਾਲ ਉਸ ਦਾ ਕੋਈ ਵਾਸਤਾ ਨਹੀਂ ਸੀ, ਲੇਕਿਨ ਜ਼ਿੰਦਗੀ ਦੇ ਕਾਇਦੇ ਕਾਨੂੰਨਾਂ ਨੂੰ ਚੰਗੀ ਤਰ੍ਹਾਂ ਸਮਝਦੀ ਸੀ ਕਿ ਅਸਲੀ ਤਾਕਤ ਇਨਸਾਨ ਦੀ ਆਪਣੀ ਸਮਝ ਹੁੰਦੀ ਹੈ। ਲਕਸ਼ਮਣ ਸਿੰਘ ਸ਼ੁਰੂ ਤੋਂ ਹੀ ਗੈਰ ਜ਼ਿੰਮੇਦਾਰ ਕਿਸਮ ਦਾ ਆਦਮੀ ਸੀ। ਉਹ ਖੇਤਾਂ ਵਿੱਚ ਕੰਮ ਕਰਨ ਦੀ ਬਜਾਏ ਸਾਰਾ ਦਿਨ ਪਿੰਡ ਦੇ ਵਿਹਲੇ ਬੰਦਿਆਂ ਦੇ ਝੁੰਡ ਵਿੱਚ ਬੈਠ ਕੇ ਤਾਸ਼ ਖੇਡਦਾ ਰਹਿੰਦਾ ਤੇ ਕਦੀ-ਕਦਾਈਂ ਸ਼ਰਾਬ ਪੀ ਕੇ ਵੀ ਪੈਸੇ ਉਜਾੜ ਦਿੰਦਾ। ਜਦੋਂ ਘਰ ਵਿੱਚ ਖਾਣੇ ਦੇ ਲਈ ਅਨਾਜ ਨਾ ਹੁੰਦਾ ਤਾਂ ਉਹ ਆਪਣੀ ਪਤਨੀ ਦੇ ਸਿਰ ਹੀ ਦੋਸ਼ ਮੜ੍ਹਦਾ। ਸੋਮਾ ਜਾਣਦੀ ਸੀ ਕਿ ਜੇਕਰ ਉਸਨੇ ਹਾਰ ਮੰਨ ਲਈ ਤਾਂ ਉਸ ਦੀਆਂ ਧੀਆਂ ਦਾ ਭਵਿੱਖ ਵੀ ਹਨੇਰੇ ਵਿੱਚ ਚਲਾ ਜਾਵੇਗਾ। ਉਸਨੇ ਮਨ ਹੀ ਮਨ ਠਾਣ ਲਿਆ ਸੀ ਕਿ ਚਾਹੇ ਕਿੰਨੀਆਂ ਵੀ ਕਠਿਨਾਈਆਂ ਕਿਉਂ ਨਾ ਹੋਣ, ਉਹ ਆਪਣੀਆਂ ਬੇਟੀਆਂ ਨੂੰ ਜ਼ਰੂਰ ਪੜ੍ਹਾਏਗੀ। ਘਰ ਦੇ ਹਾਲਾਤ ਇੰਨੇ ਖਰਾਬ ਸਨ ਕਿ ਛੱਤ ਵਿੱਚੋਂ ਬਾਰਿਸ਼ ਦੇ ਟਾਈਮ ਪਾਣੀ ਚੋਂਦਾ ਸੀ ਅਤੇ ਕਦੀ-ਕਦੀ ਚੁੱਲ੍ਹੇ ਵਿੱਚ ਬਾਲਣ ਦੇ ਲਈ ਲੱਕੜੀਆਂ ਵੀ ਨਹੀਂ ਹੁੰਦੀਆਂ ਸਨ। ਲੇਕਿਨ ਸੋਮਾ ਦਾ ਵਿਸ਼ਵਾਸ ਨਾ ਟੁੱਟਿਆ। ਗੁਆਂਢੀਆਂ ਅਤੇ ਰਿਸ਼ਤੇਦਾਰਾਂ ਨੂੰ ਇਹ ਦੇਖ ਕੇ ਹੈਰਾਨੀ ਹੁੰਦੀ ਕਿ ਇੱਕ ਅਨਪੜ੍ਹ ਔਰਤ ਕਿਉਂ ਆਪਣੀਆਂ ਬੇਟੀਆਂ ਲਈ ਇੰਨਾ ਸੰਘਰਸ਼ ਕਰ ਰਹੀ ਹੈ, ਲੇਕਿਨ ਸੋਮਾ ਦੇ ਲਈ ਇਹੀ ਉਸ ਦੀ ਜ਼ਿੰਦਗੀ ਦਾ ਅਸਲੀ ਮਕਸਦ ਸੀ। ਸੋਮਾ ਨੇ ਆਪਣੇ ਪਤੀ ਦੀ ਗੈਰ-ਜ਼ਿੰਮੇਦਾਰੀ ਨੂੰ ਕਦੀ ਵੀ ਆਪਣੀ ਕਮਜ਼ੋਰੀ ਨਹੀਂ ਬਣਨ ਦਿੱਤਾ। ਉਹ ਸਵੇਰੇ ਤੜਕੇ ਉੱਠਦੀ ਤੇ ਲੋਕਾਂ ਦੇ ਖੇਤਾਂ ਵਿੱਚ ਮਜ਼ਦੂਰੀ ਕਰਦੀ ਅਤੇ ਫਿਰ ਪਿੰਡ ਦੇ ਅਮੀਰ ਘਰਾਂ ਵਿੱਚ ਝਾੜੂ-ਪੋਚਾ ਕਰਦੀ, ਤਾਂ ਕਿ ਉਸ ਦੀਆਂ ਬੇਟੀਆਂ ਦੀ ਸਕੂਲ ਦੀ ਫੀਸ ਅਤੇ ਕਿਤਾਬਾਂ ਦਾ ਖਰਚਾ ਨਿਕਲ ਸਕੇ। ਪਸੀਨੇ ਨਾਲ ਭਿੱਜਿਆ ਉਸ ਦਾ ਸੂਟ ਅਤੇ ਦਿਨ ਭਰ ਦੀ ਥਕਾਵਟ ਉਸ ਦੇ ਚਿਹਰੇ 'ਤੇ ਸਾਫ਼-ਸਾਫ਼ ਝਲਕਦੀ ਸੀ, ਲੇਕਿਨ ਜਦੋਂ ਸ਼ਾਮ ਨੂੰ ਆਪਣੀਆਂ ਬੇਟੀਆਂ ਨੂੰ ਕਿਤਾਬਾਂ ਲੈ ਕੇ ਪੜ੍ਹਦਿਆਂ ਦੇਖਦੀ ਤਾਂ ਸਾਰੀ ਥਕਾਵਟ ਮਿੰਟਾਂ ਵਿੱਚ ਹੀ ਭੁੱਲ ਜਾਂਦੀ।
ਪਤੀ ਰੋਜ਼ਾਨਾ ਤਾਅਨੇ ਮਾਰਦਾ ਕਿ ਕਿਤਾਬਾਂ ਨੂੰ ਚੁੱਲ੍ਹੇ ਵਿੱਚ ਪਾ, ਖਾਣਾ ਪੜ੍ਹਾਈ ਨਾਲ ਨਹੀਂ ਮਿਲੇਗਾ। ਮਗਰ ਸੋਮਾ ਦਾ ਦ੍ਰਿੜ ਨਿਸ਼ਚੇ ਸੀ। ਉਹ ਕਹਿੰਦੀ ਸੀ ਕਿ ਅੱਜ ਇਹ ਕਿਤਾਬਾਂ ਤੈਨੂੰ ਬੋਝ ਲੱਗ ਰਹੀਆਂ ਹਨ, ਕੱਲ੍ਹ ਇਹੀ ਕਿਤਾਬਾਂ ਸਾਡੀ ਸਭ ਤੋਂ ਵੱਡੀ ਦੌਲਤ ਬਣਨਗੀਆਂ। ਸਮਾਜ ਦੇ ਲਈ ਲੋਕ ਵੀ ਪਿੱਛੇ ਨਾ ਰਹਿੰਦੇ। ਕੋਈ ਕਹਿੰਦਾ, ਲੜਕੀ ਨੂੰ ਪੜ੍ਹਾਉਣ ਦਾ ਕੀ ਫਾਇਦਾ, ਵਿਆਹ ਕਰਕੇ ਪਰਾਏ ਘਰ ਹੀ ਜਾ ਚਲੀਆਂ ਜਾਣਾ ਇਹਨਾਂ ਨੇ ਤਾਂ। ਤਾਂ ਕੋਈ ਕਹਿੰਦਾ, ਇੰਨੀ ਮਿਹਨਤ ਕਰਕੇ ਵੀ ਅੰਤ ਵਿੱਚ ਸਭ ਕੁਝ ਵਿਅਰਥ ਹੋ ਜਾਵੇਗਾ। ਪਰ ਸੋਮਾ ਉਹਨਾਂ ਸਾਰਿਆਂ ਦੀਆਂ ਗੱਲਾਂ ਨੂੰ ਅਣਸੁਣਾ ਕਰ ਦਿੰਦੀ ਅਤੇ ਬਸ ਆਪਣੇ ਕੰਮ ਵਿੱਚ ਲੱਗੀ ਰਹਿੰਦੀ ਕਿ ਇੱਕ ਨਾ ਇੱਕ ਦਿਨ ਆਪਣੀਆਂ ਧੀਆਂ ਨੂੰ ਕਾਮਯਾਬ ਜ਼ਰੂਰ ਬਣਾਵੇਗੀ। ਬੇਟੀਆਂ ਦਾ ਬਚਪਨ ਵੀ ਆਸਾਨ ਨਹੀਂ ਸੀ। ਉਹ ਸਕੂਲ ਜਾਣ ਦੇ ਲਈ ਕਈ ਕਿਲੋਮੀਟਰ ਦਾ ਰਸਤਾ ਨੰਗੇ ਪੈਰ ਤੁਰ ਕੇ ਤੈਅ ਕਰਦੀਆਂ। ਗਰਮੀ ਵਿੱਚ ਤਪਦੀ ਧੁੱਪ ਅਤੇ ਬਰਸਾਤ ਵਿੱਚ ਚਿੱਕੜ ਭਰੇ ਰਸਤੇ ਵੀ ਉਸ ਨੂੰ ਨਾ ਰੋਕ ਸਕੇ। ਉਹਨਾਂ ਦੀਆਂ ਕਿਤਾਬਾਂ ਪੁਰਾਣੀਆਂ ਤੇ ਫਟੀਆਂ ਹੋਈਆਂ ਹੁੰਦੀਆਂ, ਜੋ ਕਿਸੇ ਰਿਸ਼ਤੇਦਾਰ ਜਾਂ ਗੁਆਂਢੀਆਂ ਦੇ ਬੱਚਿਆਂ ਤੋਂ ਮਿਲੀਆਂ ਹੁੰਦੀਆਂ। ਕਦੀ-ਕਦੀ ਫੀਸ ਭਰਨ ਦੇ ਲਈ ਪੈਸੇ ਨਾ ਹੁੰਦੇ ਤਾਂ ਸਕੂਲ ਦੇ ਅਧਿਆਪਕ ਵੀ ਤਾਅਨਾ ਮਾਰ ਦਿੰਦੇ। ਲੇਕਿਨ ਜਦੋਂ ਉਹੀ ਬੱਚੀਆਂ ਕਲਾਸ ਵਿੱਚੋਂ ਪਹਿਲੇ ਨੰਬਰ 'ਤੇ ਆਉਂਦੀਆਂ ਤਾਂ ਉਹੀ ਅਧਿਆਪਕ ਮਾਣ ਮਹਿਸੂਸ ਕਰਦਿਆਂ ਹੋਇਆਂ ਕਹਿੰਦੇ ਕਿ ਸੋਮਾ ਦੀਆਂ ਧੀਆਂ ਤਾਂ ਦੂਸਰੇ ਬੱਚਿਆਂ ਲਈ ਮਿਸਾਲ ਹਨ। ਕਈ ਵਾਰ ਘਰ ਵਿੱਚ ਖਾਣੇ ਨੂੰ ਕੁਝ ਨਾ ਹੁੰਦਾ, ਲੇਕਿਨ ਸੋਮਾ ਆਪਣੇ ਹਿੱਸੇ ਦੀ ਰੋਟੀ ਆਪਣੀਆਂ ਧੀਆਂ ਨੂੰ ਖਵਾ ਦਿੰਦੀ। ਸੋਮਾ ਦੀਆਂ ਤਿੰਨੋਂ ਧੀਆਂ ਦਾ ਬਚਪਨ ਕਿਸੇ ਪਰੀ ਕਥਾ ਵਰਗਾ ਨਹੀਂ ਸੀ, ਬਲਕਿ ਤੰਗੀਆਂ ਅਤੇ ਗਰੀਬੀ ਭਰਿਆ ਗੁਜ਼ਰ ਰਿਹਾ ਸੀ। ਉਹਨਾਂ ਕੋਲ ਪਾਉਣ ਲਈ ਠੀਕ ਢੰਗ ਦੇ ਕੱਪੜੇ ਵੀ ਨਹੀਂ ਸਨ। ਪੈਰਾਂ ਵਿੱਚ ਪਾਉਣ ਲਈ ਚੱਪਲਾਂ ਤੱਕ ਨਸੀਬ ਨਹੀਂ ਹੁੰਦੀਆਂ ਸਨ। ਅਕਸਰ ਉਹ ਨੰਗੇ ਪੈਰ ਹੀ ਸਕੂਲ ਜਾਂਦੀਆਂ ਸਨ ਅਤੇ ਰਸਤੇ ਦੀ ਗਰਮ ਮਿੱਟੀ ਤੇ ਪੱਥਰ ਕਾਰਨ ਉਹਨਾਂ ਦੇ ਪੈਰਾਂ ਵਿੱਚ ਛਾਲੇ ਪੈ ਜਾਂਦੇ ਸਨ। ਕਈ ਵਾਰ ਬਰਸਾਤ ਦੇ ਮੌਸਮ ਵਿੱਚ ਚਿੱਕੜ ਤੋਂ ਤਿਲਕ ਕੇ ਡਿੱਗ ਪੈਂਦੀਆਂ, ਕੱਪੜੇ ਗੰਦੇ ਹੋ ਜਾਂਦੇ ਤੇ ਨਾਲ ਦੇ ਬੱਚੇ ਉਹਨਾਂ ਦਾ ਮਜ਼ਾਕ ਉਡਾਉਂਦੇ, ਲੇਕਿਨ ਉਹਨਾਂ ਦੇ ਚਿਹਰੇ 'ਤੇ ਉਦਾਸੀ ਨਾਮ ਦਾ ਨਾਮੋ ਨਿਸ਼ਾਨ ਨਾ ਹੁੰਦਾ, ਕਿਉਂਕਿ ਉਹਨਾਂ ਨੇ ਬਚਪਨ ਤੋਂ ਹੀ ਹਾਲਾਤਾਂ ਨਾਲ ਲੜਨਾ ਸਿੱਖ ਲਿਆ ਸੀ। ਕੱਪੜਿਆਂ ਦੇ ਨਾਮ 'ਤੇ ਉਹਨਾਂ ਦੇ ਕੋਲ ਇੰਨਾ ਕੁ ਸੀ ਕਿ ਸਾਲ ਵਿੱਚ ਇੱਕ ਵਾਰ ਕਿਸੇ ਤਿਉਹਾਰ ਜਾਂ ਮੇਲੇ ਦੇ ਅਵਸਰ 'ਤੇ ਰਿਸ਼ਤੇਦਾਰ ਜਾਂ ਗੁਆਂਢੀਆਂ ਤੋਂ ਕੱਪੜੇ, ਪੁਰਾਣੇ ਕੱਪੜੇ ਉਹਨਾਂ ਨੂੰ ਮਿਲ ਜਾਂਦੇ ਸਨ। ਪਿੰਡ ਦੇ ਲੋਕ ਜਦੋਂ ਆਪਣੇ ਬੱਚਿਆਂ ਦੇ ਪੁਰਾਣੇ ਕੱਪੜੇ ਅਲੱਗ ਕਰਕੇ ਰੱਖਦੇ ਤਾਂ ਅਕਸਰ ਕਹਿ ਦਿੰਦੇ ਕਿ ਇਹ ਕੱਪੜੇ ਸੋਮਾ ਦੀਆਂ ਧੀਆਂ ਨੂੰ ਦੇ ਦਿਓ, ਉਹਨਾਂ ਕੋਲ ਪਾਉਣ ਨੂੰ ਕੁਝ ਵੀ ਨਹੀਂ ਹੈ। ਅਤੇ ਜਦੋਂ ਉਹ ਕੱਪੜੇ ਉਹਨਾਂ ਤੱਕ ਪਹੁੰਚਦੇ ਤਾਂ ਜਿਵੇਂ ਉਹਨਾਂ ਨੂੰ ਕੋਈ ਸੋਨੇ ਜਾਂ ਚਾਂਦੀ ਦਾ ਖਜ਼ਾਨਾ ਮਿਲ ਗਿਆ ਹੁੰਦਾ। ਮਾਂ ਸੋਮਾ ਮੁਸਕਰਾ ਕੇ ਉਹਨਾਂ ਨੂੰ ਦੇਖਦੀ ਤੇ ਸੋਚਦੀ ਕਿ ਜਿਨ੍ਹਾਂ ਬੱਚਿਆਂ ਨੂੰ ਅੱਜ ਫਟੇ ਪੁਰਾਣੇ ਕੱਪੜੇ ਦੇਖ ਕੇ ਇੰਨੀ ਖੁਸ਼ ਹੋ ਰਹੀ ਹੈ, ਕਾਸ਼ ਕੱਲ੍ਹ ਇਹਨਾਂ ਨੂੰ ਵੀ ਵੰਨ ਸੁਵੰਨੇ ਕੱਪੜਾ ਪਾਉਣ ਦਾ ਮੌਕਾ ਮਿਲੇ।
ਵੱਡੀ ਬੇਟੀ ਰਾਣੀ ਅਕਸਰ ਇਸ ਟਾਈਮ ਚੁੱਪ ਹੋ ਜਾਂਦੀ। ਛੋਟੀਆਂ ਭੈਣਾਂ ਤਾਂ ਖੁਸ਼ੀ ਵਿੱਚ ਝੂਮਦੀਆਂ ਰਹਿੰਦੀਆਂ। ਕੋਈ ਪੁਰਾਣੀ ਸਲਵਾਰ ਪਾ ਕੇ ਸ਼ੀਸ਼ੇ ਵਿੱਚ ਆਪਣੇ ਆਪ ਨੂੰ ਦੇਖਦੀ ਤੇ ਕੋਈ ਫਰਾਕ ਪਾ ਕੇ ਬਾਹਰ ਭੱਜਦੀ। ਲੇਕਿਨ ਰਾਣੀ ਦੀਆਂ ਅੱਖਾਂ ਵਿੱਚ ਕਈ ਵਾਰ ਹੰਝੂ ਆ ਜਾਂਦੇ। ਉਹ ਸੋਚਦੀ, ਹੇ ਪਰਮਾਤਮਾ, ਕੀ ਸਾਡੀ ਕਿਸਮਤ ਹੀ ਇੱਦਾਂ ਦੀ ਲਿਖੀ ਹੈ ਕਿ ਅਸੀਂ ਕਦੀ ਆਪਣੇ ਮਨਪਸੰਦ ਦੇ ਕੱਪੜੇ ਨਹੀਂ ਪਾ ਸਕਦੀਆਂ? ਅਸੀਂ ਹਮੇਸ਼ਾ ਲੋਕਾਂ ਦੇ ਪਾਏ ਹੋਏ ਕੱਪੜੇ ਪਾ ਕੇ ਹੀ ਜ਼ਿੰਦਗੀ ਬਤੀਤ ਕਰਦੀਆਂ ਰਹਾਂਗੀਆਂ ਅਤੇ ਲੋਕ ਸਾਨੂੰ ਤਰਸਯੋਗ ਸਮਝਦੇ ਰਹਿਣਗੇ। ਲੇਕਿਨ ਉਹ ਇਹ ਸੋਚ ਆਪਣੇ ਤੱਕ ਹੀ ਸੀਮਤ ਰੱਖਦੀ, ਮਾਂ ਨੂੰ ਕਦੇ ਨਹੀਂ ਦੱਸਦੀ। ਉਹ ਜਾਣਦੀ ਸੀ ਕਿ ਮਾਂ ਖੁਦ ਇਹਨਾਂ ਹਾਲਾਤਾਂ ਤੋਂ ਬਹੁਤ ਜ਼ਿਆਦਾ ਦੁਖੀ ਹੈ। ਜੇਕਰ ਉਸਨੇ ਆਪਣਾ ਦਰਦ ਦਿਖਾ ਦਿੱਤਾ ਤਾਂ ਮਾਂ ਦਾ ਦਿਲ ਹੋਰ ਟੁੱਟ ਜਾਵੇਗਾ। ਕਦੀ-ਕਦੀ ਉਹਨਾਂ ਦੇ ਮਾਮੇ ਦੇ ਘਰੋਂ ਵੀ ਪੁਰਾਣੇ ਕੱਪੜੇ ਆ ਜਾਂਦੇ। ਉਹਨਾਂ ਦੇ ਬੱਚੇ ਜਦੋਂ ਵੱਡੇ ਹੋ ਜਾਂਦੇ ਤੇ ਉਹਨਾਂ ਦੇ ਕੱਪੜੇ ਛੋਟੇ ਹੋ ਜਾਂਦੇ ਤਾਂ ਸੋਮਾ ਦੀਆਂ ਧੀਆਂ ਲਈ ਰੱਖ ਲੈਂਦੇ ਸਨ। ਜਦੋਂ ਉਹ ਕੱਪੜੇ ਘਰ ਪਹੁੰਚਦੇ ਤਾਂ ਜਿਵੇਂ ਕੋਈ ਵੱਡਾ ਤਿਉਹਾਰ ਆ ਗਿਆ ਹੋਵੇ। ਛੋਟੀ ਬੇਟੀ ਨੀਤੂ ਅਤੇ ਪੂਜਾ ਤਾਂ ਉਹਨਾਂ ਕੱਪੜਿਆਂ ਵਿੱਚ ਬਹੁਤ ਨੱਚਦੀਆਂ ਟੱਪਦੀਆਂ ਅਤੇ ਉਹਨਾਂ ਨੂੰ ਪਾ ਕੇ ਗੁਆਂਢੀਆਂ ਦੀਆਂ ਸਹੇਲੀਆਂ ਨੂੰ ਦਿਖਾਉਣ ਭੱਜਦੀਆਂ। ਉਹ ਕਹਿੰਦੀਆਂ, ਦੇਖੋ, ਇਹ ਮੇਰਾ ਹੈ, ਅੱਜ ਤੋਂ ਇਹ ਸਿਰਫ਼ ਮੇਰਾ ਹੈ। ਉਹ ਮਾਸੂਮ ਖੁਸ਼ੀ ਨੂੰ ਦੇਖ ਕੇ ਲੱਗਦਾ ਜਿਵੇਂ ਉਹਨਾਂ ਕੋਲ ਦੁਨੀਆ ਦੀ ਸਭ ਤੋਂ ਵੱਡੀ ਦੌਲਤ ਆ ਗਈ ਹੋਵੇ। ਲੇਕਿਨ ਇਸੇ ਹਾਸੇ ਮਜ਼ਾਕ ਵਿੱਚ ਰਾਣੀ ਦਾ ਮਨ ਕਿਤੇ ਨਾ ਕਿਤੇ ਚੁੱਪਚਾਪ ਹਉਕੇ ਲੈ ਰਿਹਾ ਹੁੰਦਾ। ਕਦੀ-ਕਦੀ ਇੱਦਾਂ ਵੀ ਹੁੰਦਾ ਕਿ ਤਿੰਨੇ ਭੈਣਾਂ ਨੂੰ ਮਿਲੇ ਕੱਪੜਿਆਂ ਵਿੱਚੋਂ ਕੋਈ ਇੱਕ ਅੱਧਾ ਕੱਪੜਾ ਹੀ ਢੰਗ ਦਾ ਹੁੰਦਾ, ਬਾਕੀ ਸਾਰੇ ਹੀ ਬੇਕਾਰ ਨਿਕਲਦੇ ਅਤੇ ਉਸ ਸਮੇਂ ਤਿੰਨਾਂ ਵਿੱਚ ਲੜਾਈ ਸ਼ੁਰੂ ਹੋ ਜਾਂਦੀ ਕਿ ਇਹ ਕੱਪੜਾ ਮੈਂ ਪਾਵਾਂਗੀ। ਦੂਸਰੀ ਕਹਿੰਦੀ, ਨਹੀਂ, ਇਹ ਮੇਰਾ ਹੈ। ਮਾਂ ਸੋਮਾ ਉਹਨਾਂ ਨੂੰ ਸਮਝਾਉਂਦੀ, ਬੇਟਾ, ਵਾਰੀ-ਵਾਰੀ ਨਾਲ ਪਾ ਲਿਓ, ਸਾਰਿਆਂ ਨੂੰ ਬਰਾਬਰ ਦਾ ਹੱਕ ਹੈ। ਫਿਰ ਜਾ ਕੇ ਉਹ ਮੰਨ ਜਾਂਦੀਆਂ। ਲੇਕਿਨ ਰਾਣੀ ਅਕਸਰ ਆਪਣੀਆਂ ਛੋਟੀਆਂ ਭੈਣਾਂ ਨੂੰ ਹੀ ਉਹੀ ਕੱਪੜਾ ਦੇ ਦਿੰਦੀ ਅਤੇ ਖੁਦ ਆਮ ਪਾਟੇ ਪੁਰਾਣੇ ਕੱਪੜੇ ਪਾ ਲੈਂਦੀ। ਮਾਂ ਇਹ ਦੇਖਦੀ ਤਾਂ ਉਸ ਦਾ ਮਨ ਭਰ ਜਾਂਦਾ। ਉਹ ਜਾਣਦੀ ਸੀ ਕਿ ਵੱਡੀ ਬੇਟੀ ਬਚਪਨ ਤੋਂ ਹੀ ਆਪਣੇ ਹਿੱਸੇ ਦੀਆਂ ਖੁਸ਼ੀਆਂ ਤਿਆਗ ਰਹੀ ਹੈ ਤਾਂ ਕਿ ਉਸ ਦੀਆਂ ਛੋਟੀਆਂ ਭੈਣਾਂ ਦੇ ਚਿਹਰੇ 'ਤੇ ਮੁਸਕਾਨ ਬਣੀ ਰਹੇ। ਚੱਪਲਾਂ ਦਾ ਹਾਲ ਤਾਂ ਹੋਰ ਬੁਰਾ ਸੀ। ਕਈ ਵਾਰ ਪਿੰਡ ਦੇ ਮੇਲੇ ਵਿੱਚ ਕੋਈ ਦਇਆ ਕਰਕੇ ਉਹਨਾਂ ਨੂੰ ਪੁਰਾਣੀਆਂ ਚੱਪਲਾਂ ਦੇ ਦਿੰਦਾ, ਜਿਨ੍ਹਾਂ ਦੀਆਂ ਵੱਦਰਾਂ ਟੁੱਟੀਆਂ ਹੁੰਦੀਆਂ ਜਾਂ ਸਾਰੀਆਂ ਚੱਪਲਾਂ ਘਸੀਆਂ ਹੁੰਦੀਆਂ। ਉਹ ਵਿਚਾਰੀਆਂ ਉਹਨਾਂ ਪੁਰਾਣੀਆਂ ਘਸੀਆਂ ਚੱਪਲਾਂ ਨੂੰ ਵੀ ਖੁਸ਼ੀ-ਖੁਸ਼ੀ ਪਾ ਲੈਂਦੀਆਂ ਅਤੇ ਇੱਕ ਅੱਧਾ ਚੱਪਲਾਂ ਦਾ ਜੋੜਾ ਵਧੀਆ ਹਾਲਤ ਵਿੱਚ ਹੁੰਦਾ ਤੇ ਉਹਨਾਂ ਨੂੰ ਲੈ ਕੇ ਉਹਨਾਂ ਆਪਸ ਵਿੱਚ ਲੜਾਈ ਹੋ ਜਾਂਦੀ। ਪੂਜਾ ਕਹਿੰਦੀ, "ਇਹ ਮੇਰੀ ਹੈ, ਮੈਂ ਸਕੂਲ ਪਾ ਕੇ ਜਾਵਾਂਗੀ।" ਨੀਤੂ ਕਹਿੰਦੀ, "ਨਹੀਂ, ਇਹ ਚੱਪਲ ਮੇਰੀ ਹੈ, ਮੇਰਾ ਪੈਰ ਛੋਟਾ ਹੈ, ਮੈਨੂੰ ਹੀ ਇਹ ਫਿੱਟ ਆਵੇਗੀ।" ਅਤੇ ਰਾਣੀ ਚੁੱਪਚਾਪ ਖੜ੍ਹੀ ਰਹਿੰਦੀ। ਉਹ ਜਾਣਦੀ ਸੀ ਕਿ ਉਸ ਦੀ ਜ਼ਿੰਮੇਵਾਰੀ ਹੈ ਦੋਨਾਂ ਭੈਣਾਂ ਨੂੰ ਖੁਸ਼ ਰੱਖਣਾ। ਇਸ ਲਈ ਉਹ ਅਕਸਰ ਨੰਗੇ ਪੈਰ ਹੀ ਸਕੂਲ ਚਲੀ ਜਾਂਦੀ। ਰਸਤੇ ਦੇ ਪੱਥਰਾਂ ਨਾਲ ਉਸ ਦੇ ਪੈਰਾਂ ਵਿੱਚ ਛਾਲੇ ਪੈ ਜਾਂਦੇ, ਕਦੇ-ਕਦਾਈਂ ਖੂਨ ਤੱਕ ਵੀ ਨਿਕਲ ਆਉਂਦਾ, ਲੇਕਿਨ ਉਹ ਬਿਨਾਂ ਕੁਝ ਕਹੇ ਅੱਗੇ ਤੁਰਦੀ ਰਹਿੰਦੀ। ਉਸ ਦੀ ਸਹਿਣਸ਼ੀਲਤਾ ਦੇਖ ਕੇ ਮਾਂ ਦਾ ਦਿਲ ਫਟ ਜਾਂਦਾ, ਮਗਰ ਉਹ ਜਾਣਦੀ ਸੀ ਕਿ ਇਹੀ ਉਸ ਦੀ ਬੇਟੀ ਦਾ ਸਭ ਤੋਂ ਵੱਡਾ ਤਿਆਗ ਹੈ। ਕਦੀ-ਕਦਾਈਂ ਇੱਦਾਂ ਹੁੰਦਾ ਕਿ ਮੁਹੱਲੇ ਵਿੱਚ ਕੋਈ ਤਿਉਹਾਰ ਆਉਂਦਾ ਤਾਂ ਸਭ ਬੱਚੇ ਨਵੇਂ-ਨਵੇਂ ਕੱਪੜੇ ਪਾ ਕੇ ਆਉਂਦੇ। ਤੇ ਸੋਮਾ ਦੀਆਂ ਤਿੰਨੋਂ ਧੀਆਂ ਵੀ ਉਤਸੁਕਤਾ ਨਾਲ ਦੇਖਦੀਆਂ, ਪਰ ਉਹ ਜਾਣਦੀਆਂ ਸਨ ਕਿ ਉਹਨਾਂ ਲਈ ਨਵੇਂ ਕੱਪੜੇ ਖਰੀਦਣਾ ਸਿਰਫ਼ ਇੱਕ ਸੁਪਨਾ ਹੈ। ਉਸ ਟਾਈਮ ਮਾਂ ਉਹਨਾਂ ਨੂੰ ਸਮਝਾਉਂਦੀ ਕਿ ਬੇਟਾ, ਅੱਜ ਕੱਪੜੇ ਪੁਰਾਣੇ ਹਨ, ਲੇਕਿਨ ਕੱਲ੍ਹ ਤੁਹਾਡੇ ਕੋਲ ਆਪਣੇ ਮਨਪਸੰਦ ਦੇ ਕੱਪੜੇ ਖਰੀਦਣ ਦੀ ਤਾਕਤ ਹੋਵੇਗੀ। ਇਹ ਸੁਣ ਕੇ ਧੀਆਂ ਥੋੜ੍ਹੀ ਦੇਰ ਚੁੱਪ ਹੋ ਜਾਂਦੀਆਂ ਅਤੇ ਆਪਣੀ ਪੁਰਾਣੀ ਫਰਾਕ ਜਾਂ ਸਲਵਾਰ ਕੁੜਤਾ ਪਾ ਕੇ ਹੀ ਗੁਜ਼ਾਰਾ ਕਰ ਲੈਂਦੀਆਂ। ਉਹਨਾਂ ਦੇ ਮਾਸੂਮ ਚਿਹਰਿਆਂ 'ਤੇ ਅਜੀਬ ਜਿਹੀ ਚਮਕ ਹੁੰਦੀ, ਜਿਵੇਂ ਉਹਨਾਂ ਨੂੰ ਵਿਸ਼ਵਾਸ ਹੋਵੇ ਕਿ ਇੱਕ ਨਾ ਇੱਕ ਦਿਨ ਉਹਨਾਂ ਦੀ ਮਾਂ ਦੀ ਗੱਲ ਸੱਚੀ ਜ਼ਰੂਰ ਹੋਵੇਗੀ। ਪਿੰਡ ਦੀਆਂ ਔਰਤਾਂ ਜੋ ਕਦੇ ਤਾਅਨਾ ਮਾਰਦੀਆਂ ਕਿ ਦੇਖ, ਸੋਮਾ ਦੀਆਂ ਧੀਆਂ ਹਮੇਸ਼ਾ ਦੂਜਿਆਂ ਦੇ ਕੱਪੜੇ ਪਾ ਕੇ ਹੀ ਗੁਜ਼ਾਰਾ ਕਰਦੀਆਂ ਹਨ, ਕਿੰਨੀ ਗਰੀਬੀ ਦੀ ਹਾਲਤ ਵਿੱਚ ਜੀ ਰਹੀਆਂ ਹਨ, ਤਾਂ ਸੋਮਾ ਦਾ ਦਿਲ ਟੁੱਟ ਜਾਂਦਾ। ਮਗਰ ਉਹ ਇਹ ਸੋਚ ਕੇ ਖੁਦ ਨੂੰ ਸੰਭਾਲ ਲੈਂਦੀ ਕਿ ਅੱਜ ਜੋ ਲੋਕ ਉਹਨਾਂ 'ਤੇ ਹੱਸ ਰਹੇ ਹਨ, ਕੱਲ੍ਹ ਨੂੰ ਇਹਨਾਂ ਦੇ ਹੀ ਮੇਰੀਆਂ ਧੀਆਂ ਦੀ ਕਾਮਯਾਬੀ ਮੂੰਹ ਬੰਦ ਕਰ ਦੇਵੇਗੀ। ਇਹ ਸੋਚ ਕੇ ਉਸ ਨੂੰ ਹੋਰ ਮਜ਼ਬੂਤ ਬਣਾ ਦਿੰਦੀ। ਸਮਾਂ ਬੀਤਦਾ ਗਿਆ, ਲੇਕਿਨ ਬਚਪਨ ਦੇ ਇਹ ਪਲ ਤਿੰਨਾਂ ਧੀਆਂ ਦੇ ਦਿਲ ਵਿੱਚ ਡੂੰਘੇ ਉਤਰਦੇ ਗਏ। ਛੋਟੀਆਂ ਭੈਣਾਂ ਲਈ ਉਹ ਖੁਸ਼ੀ ਅਤੇ ਇੱਕ ਖੇਡ ਸੀ, ਪਰ ਵੱਡੀ ਬੇਟੀ ਰਾਣੀ ਦੇ ਲਈ ਉਹ ਹਰ ਵਾਰ ਇੱਕ ਸਵਾਲ ਸੀ ਕਿ ਅਸੀਂ ਕਿਉਂ ਇੰਨੇ ਲਾਚਾਰ ਹਾਂ? ਉਸ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ। ਉਹ ਅਸਮਾਨ ਵੱਲ ਵੇਖ ਕੇ ਕਹਿੰਦੀ, ਪਰਮਾਤਮਾ ਤੋਂ ਪੁੱਛਦੀ ਕਿ ਹੇ ਪਰਮਾਤਮਾ, ਕਿਉਂ ਸਾਡੀ ਕਿਸਮਤ ਇੰਨੀ ਬੁਰੀ ਬਣਾਈ ਹੈ? ਕੀ ਗਰੀਬ ਦੇ ਬੱਚੇ ਹਮੇਸ਼ਾ ਇੱਦਾਂ ਹੀ ਦੂਜਿਆਂ ਦੀਆਂ ਰਹਿਮਤਾਂ 'ਤੇ ਜ਼ਿੰਦਗੀ ਜੀਂਦੇ ਰਹਿਣਗੇ? ਅਤੇ ਕਈ ਵਾਰ ਉਸ ਦਾ ਗੱਚ ਭਰ ਜਾਂਦਾ, ਲੇਕਿਨ ਅਗਲੇ ਪਲ ਉਹ ਮਾਂ ਦਾ ਚਿਹਰਾ ਦੇਖਦੀ ਤੇ ਆਪਣੇ ਹੰਝੂ ਪੂੰਝ ਕੇ ਭੈਣਾਂ ਦੇ ਹਾਸੇ ਠੱਠੇ ਵਿੱਚ ਸ਼ਾਮਿਲ ਹੋ ਜਾਂਦੀ। ਇਹੀ ਉਹ ਬਚਪਨ ਸੀ ਜਿਸ ਨੇ ਇਹਨਾਂ ਤਿੰਨਾਂ ਧੀਆਂ ਨੂੰ ਸਿਖਾ ਦਿੱਤਾ ਕਿ ਛੋਟੀ ਜਿਹੀ ਚੀਜ਼ ਵਿੱਚ ਵੀ ਵੱਡੀ ਖੁਸ਼ੀ ਲੱਭਣੀ ਪੈਂਦੀ ਹੈ। ਇਹ ਉਹਨਾਂ ਦੇ ਸੰਘਰਸ਼ ਦਾ ਆਧਾਰ ਸੀ ਅਤੇ ਇਹੀ ਆਧਾਰ ਅੱਗੇ ਚੱਲ ਕੇ ਉਹਨਾਂ ਨੂੰ ਮਜ਼ਬੂਤੀ ਦੇਵੇਗਾ। ਉਹਨਾਂ ਦੇ ਪੁਰਾਣੇ ਕੱਪੜਿਆਂ ਦੀ ਖੁਸ਼ਬੂ ਅਤੇ ਟੁੱਟੀਆਂ ਚੱਪਲਾਂ ਦੀ ਹੜਬੜਾਹਟ ਉਹਨਾਂ ਦੇ ਜੀਵਨ ਦੀ।
ਸਭ ਤੋਂ ਵੱਡੀ ਸਿੱਖ ਬਣ ਚੁੱਕੀ ਸੀ ਕਿ ਖੁਸ਼ੀ ਦੌਲਤ ਵਿੱਚ ਨਹੀਂ, ਬਲਕਿ ਆਪਣਾਪਨ ਅਤੇ ਤਿਆਗ ਵਿੱਚ ਛੁਪੀ ਹੁੰਦੀ ਹੈ। ਰਾਤ ਨੂੰ ਮਿੱਟੀ ਦੇ ਦੀਵੇ ਦੀ ਰੌਸ਼ਨੀ ਵਿੱਚ ਬੈਠ ਕੇ ਪੜ੍ਹਾਈ ਕਰਨਾ ਉਹਨਾਂ ਧੀਆਂ ਦੀ ਆਦਤ ਬਣ ਚੁੱਕੀ ਸੀ। ਉਹ ਇਹ ਸਭ ਦੇਖ ਕੇ ਪਿੰਡ ਦੀਆਂ ਹੋਰ ਲੜਕੀਆਂ ਵੀ ਪ੍ਰੇਰਿਤ ਹੋਣ ਲੱਗੀਆਂ। ਜਿਵੇਂ ਧੀਆਂ ਵੱਡੀਆਂ ਹੁੰਦੀਆਂ ਗਈਆਂ, ਸਮਾਜ ਦੀਆਂ ਰੁਕਾਵਟਾਂ ਹੋਰ ਵਧਣ ਲੱਗੀਆਂ। ਰਿਸ਼ਤੇਦਾਰ ਦਬਾਅ ਪਾਉਣ ਲੱਗੇ ਕਿ ਹੁਣ ਤਾਂ ਵੱਡੀ ਲੜਕੀ ਦਾ ਵਿਆਹ ਕਰ ਦਿਓ, ਜ਼ਿਆਦਾ ਪੜ੍ਹਾਈ ਲਿਖਾਈ ਨਾਲ ਲੜਕੀ ਵਿਗੜ ਜਾਵੇਗੀ। ਕੁਝ ਲੋਕ ਤਾਅਨਾ ਮਾਰਦੇ ਕਿ ਸੋਮਾ, ਤੂੰ ਤਾਂ ਆਪਣੇ ਪਤੀ ਦਾ ਘਰ ਹੀ ਵਿਗਾੜ ਦਿੱਤਾ, ਆਪਣੀਆਂ ਧੀਆਂ ਦਾ ਭਵਿੱਖ ਵੀ ਬਰਬਾਦ ਕਰ ਰਹੀ ਹੈ। ਇੱਥੋਂ ਤੱਕ ਕਿ ਲਛਮਣ ਸਿੰਘ ਵੀ ਕਹਿਣ ਲੱਗਿਆ ਕਿ ਇਹਨਾਂ ਦਾ ਵਿਆਹ ਕਰ ਦੇਈਏ, ਮੈਨੂੰ ਆਪਣੀ ਇੱਜ਼ਤ ਦੀ ਫਿਕਰ ਰਹਿੰਦੀ ਹੈ। ਪਰ ਸੋਮਾ ਨੇ ਸਾਰਿਆਂ ਦੀਆਂ ਸਲਾਹਾਂ ਨੂੰ ਠੁਕਰਾ ਦਿੱਤਾ। ਉਸ ਨੇ ਧੀਆਂ ਨੂੰ ਸਾਫ਼ ਕਹਿ ਦਿੱਤਾ ਕਿ ਜਦੋਂ ਤੱਕ ਤੁਸੀਂ ਆਪਣੇ ਪੈਰਾਂ 'ਤੇ ਖੜ੍ਹੀਆਂ ਨਹੀਂ ਹੋ ਜਾਂਦੀਆਂ, ਮੈਂ ਕਿਸੇ ਦੀ ਗੱਲ ਨਹੀਂ ਮੰਨਾਂਗੀ। ਉਸ ਦੇ ਇਸ ਹੌਸਲੇ ਨੇ ਧੀਆਂ ਦੇ ਅੰਦਰ ਇੱਕ ਅੱਗ ਬਾਲ ਦਿੱਤੀ। ਉਹ ਪੜ੍ਹਾਈ ਵਿੱਚ ਹੋਰ ਵੀ ਜ਼ਿਆਦਾ ਜੀ ਜੀ ਜਾਨ ਲਗਾਉਣ ਲੱਗੀਆਂ। ਵੱਡੀ ਬੇਟੀ ਰਾਣੀ ਸਾਰਿਆਂ ਤੋਂ ਪਹਿਲਾਂ ਸਮਝ ਗਈ ਸੀ ਕਿ ਮਾਂ ਕਿਸ ਦਰਦ ਅਤੇ ਮਿਹਨਤ ਨਾਲ ਸਾਨੂੰ ਪੜ੍ਹਾ ਰਹੀ ਹੈ। ਉਸ ਨੇ ਸਕੂਲ ਦੇ ਨਾਲ-ਨਾਲ ਪਿੰਡ ਦੇ ਛੋਟੇ ਬੱਚਿਆਂ ਨੂੰ ਟਿਊਸ਼ਨ ਪੜ੍ਹਾਉਣਾ ਸ਼ੁਰੂ ਕੀਤਾ, ਜਿਸ ਨਾਲ ਘਰ ਵਿੱਚ ਥੋੜ੍ਹੀ ਮਦਦ ਹੋਣ ਲੱਗੀ। ਉਹ ਸਾਰਾ ਦਿਨ ਪੜ੍ਹਾਈ ਕਰਦੀ, ਫਿਰ ਬੱਚਿਆਂ ਨੂੰ ਪੜ੍ਹਾਉਂਦੀ ਤੇ ਰਾਤ ਨੂੰ ਮਾਂ ਦੇ ਕੰਮਾਂ ਵਿੱਚ ਹੱਥ ਵਟਾਉਂਦੀ। ਹੌਲੀ-ਹੌਲੀ ਉਸ ਦੀ ਮਿਹਨਤ ਰੰਗ ਲਿਆਈ ਅਤੇ ਉਸ ਨੇ ਕਾਲਜ ਵਿੱਚ ਸਕਾਲਰਸ਼ਿਪ ਹਾਸਿਲ ਕਰ ਲਈ। ਇਹ ਸੋਮਾ ਦੇ ਲਈ ਸਭ ਤੋਂ ਵੱਡੀ ਜਿੱਤ ਸੀ। ਪਿੰਡ ਦੇ ਲੋਕ ਜੋ ਕਦੀ ਕਹਿੰਦੇ ਸਨ ਕਿ ਧੀਆਂ ਪੜ੍ਹਾ ਕੇ ਕੀ ਕਰੇਂਗੀ, ਹੁਣ ਉਹੀ ਲੋਕ ਤਾਰੀਫ਼ਾਂ ਕਰਨ ਲੱਗੇ। ਆਖਿਰਕਾਰ ਰਾਣੀ ਨੇ ਇੱਕ ਵਧੀਆ ਨੌਕਰੀ ਹਾਸਲ ਕਰ ਲਈ ਅਤੇ ਘਰ ਦੀ ਪਹਿਲੀ ਕਮਾਉਣ ਵਾਲੀ ਔਰਤ ਬਣੀ। ਉਸ ਨੇ ਆਪਣੀ ਤਨਖਾਹ ਨਾਲ ਸਭ ਤੋਂ ਪਹਿਲਾਂ ਮਾਂ ਨੂੰ ਨਵਾਂ ਸੂਟ ਅਤੇ ਛੋਟੀਆਂ ਭੈਣਾਂ ਦੇ ਲਈ ਨਵੀਆਂ ਕਿਤਾਬਾਂ ਖਰੀਦੀਆਂ। ਉਸ ਦਿਨ ਸੋਮਾ ਦੀਆਂ ਅੱਖਾਂ ਵਿੱਚ ਮਾਣ ਅਤੇ ਖੁਸ਼ੀ ਦੇ ਹੰਝੂ ਸਨ। ਦੂਜੀ ਬੇਟੀ ਨੀਤੂ ਦਾ ਸੁਪਨਾ ਸੀ ਡਾਕਟਰ ਬਣਨ ਦਾ। ਇਹ ਸੁਪਨਾ ਪਿੰਡ ਦੇ ਲੋਕਾਂ ਨੂੰ ਮਜ਼ਾਕ ਲੱਗਦਾ ਸੀ, ਲੇਕਿਨ ਸੋਮਾ ਨੇ ਉਸ ਨੂੰ ਵੀ ਪੂਰਾ ਕਰਨ ਦੀ ਠਾਣ ਲਈ। ਨੀਤੂ ਨੂੰ ਮੈਡੀਕਲ ਕਾਲਜ ਵਿੱਚ ਦਾਖਲਾ ਦਿਵਾਉਣਾ ਸੀ, ਪਰ ਫੀਸ ਅਤੇ ਤਿਆਰੀ ਦਾ ਖਰਚਾ ਬਹੁਤ ਜ਼ਿਆਦਾ ਸੀ। ਰਾਣੀ ਨੇ ਆਪਣੀ ਨੌਕਰੀ ਵਿੱਚੋਂ ਜਿੰਨਾ ਹੋ ਸਕੇ ਓਨਾ ਖਰਚਾ ਚੁੱਕਿਆ ਅਤੇ ਸੋਮਾ ਨੇ ਵੀ ਕੰਮ ਦੁੱਗਣਾ ਕਰ ਦਿੱਤਾ। ਕਈ ਵਾਰ ਹਾਲਾਤ ਇਹੋ ਜਿਹੇ ਵੀ ਆਏ ਕਿ ਪੜ੍ਹਾਈ ਛੱਡਣ ਦਾ ਵਿਚਾਰ ਵੀ ਦਿਲ ਵਿੱਚ ਆਇਆ, ਲੇਕਿਨ ਮਾਂ ਦਾ ਚਿਹਰਾ ਦੇਖਦਿਆਂ ਹੀ ਨੀਤੂ ਫਿਰ ਪੜ੍ਹਾਈ ਵਿੱਚ ਲੱਗ ਜਾਂਦੀ। ਆਖਿਰ ਉਸ ਦੀ ਮਿਹਨਤ ਅਤੇ ਮਾਂ ਦੇ ਆਸ਼ੀਰਵਾਦ ਨੇ ਰੰਗ ਦਿਖਾਇਆ ਅਤੇ ਉਸ ਨੂੰ ਮੈਡੀਕਲ ਕਾਲਜ ਵਿੱਚ ਦਾਖਲਾ ਮਿਲ ਗਿਆ। ਜਿਸ ਦਿਨ ਐਡਮਿਸ਼ਨ ਦਾ ਲੈਟਰ ਆਇਆ, ਸੋਮਾ ਦੀਆਂ ਅੱਖਾਂ ਵਿੱਚੋਂ ਲਗਾਤਾਰ ਹੰਝੂ ਵਹਿ ਰਹੇ ਸਨ। ਉਹ ਬੋਲੀ, ਅੱਜ ਮੈਨੂੰ ਲੱਗਦਾ ਹੈ ਕਿ ਮੇਰੀ ਗਰੀਬੀ ਹਾਰ ਗਈ ਤੇ ਮੇਰੀ ਮਿਹਨਤ ਜਿੱਤ ਗਈ। ਸਾਰਿਆਂ ਤੋਂ ਛੋਟੀ ਬੇਟੀ ਪੂਜਾ ਸ਼ੁਰੂ ਤੋਂ ਹੀ ਤੇਜ਼ ਦਿਮਾਗ ਅਤੇ ਜਿੱਦੀ ਸੁਭਾਅ ਦੀ ਸੀ। ਉਸ ਨੇ ਪੜ੍ਹਾਈ ਦੇ ਨਾਲ-ਨਾਲ ਸਮਾਜ ਦੀਆਂ ਲੜਕੀਆਂ ਦੇ ਲਈ ਕੁਝ ਕਰਨ ਦਾ ਸੁਪਨਾ ਦੇਖਿਆ। ਉਸ ਨੇ ਕਾਲਜ ਦੇ ਦਿਨਾਂ ਵਿੱਚ ਹੀ ਪਿੰਡ ਦੀਆਂ ਛੋਟੀਆਂ-ਛੋਟੀਆਂ ਬੱਚੀਆਂ ਨੂੰ ਮੁਫ਼ਤ ਪੜ੍ਹਾਉਣਾ ਸ਼ੁਰੂ ਕਰ ਦਿੱਤਾ। ਉਸ ਦਾ ਮੰਨਣਾ ਸੀ ਕਿ ਸਿੱਖਿਆ ਹੀ ਅਸਲੀ ਹਥਿਆਰ ਹੈ। ਮਾਂ ਸੋਮਾ ਉਸ ਦੀ ਇਸ ਸੋਚ ਤੋਂ ਬਹੁਤ ਖੁਸ਼ ਸੀ ਅਤੇ ਕਹਿੰਦੀ ਸੀ, "ਮੇਰੇ ਘਰ ਦੀ ਸਭ ਤੋਂ ਵੱਡੀ ਦੌਲਤ ਇਹੀ ਧੀਆਂ ਹਨ।" ਪੂਜਾ ਨੇ ਅੱਗੇ ਜਾ ਕੇ ਸਮਾਜ ਸੇਵਾ ਨੂੰ ਹੀ ਆਪਣਾ ਕਰੀਅਰ ਬਣਾ ਲਿਆ ਅਤੇ ਪਿੰਡ ਦੀਆਂ ਸੈਂਕੜੇ ਲੜਕੀਆਂ ਨੂੰ ਪੜ੍ਹਾਉਣ ਲੱਗੀ। ਹੌਲੀ-ਹੌਲੀ ਲੋਕ ਸੋਮਾ ਨੂੰ ਮਾਂ ਲਕਸ਼ਮੀ ਕਹਿ ਕੇ ਬੁਲਾਉਣ ਲੱਗੇ। ਜਦੋਂ ਤਿੰਨੇ ਧੀਆਂ ਆਪਣੇ ਪੈਰਾਂ 'ਤੇ ਖੜ੍ਹੀਆਂ ਹੋ ਗਈਆਂ ਤਾਂ ਪੂਰਾ ਪਿੰਡ ਸੋਮਾ ਦੇ ਸੰਘਰਸ਼ ਦੀ ਮਿਸਾਲ ਦੇਣ ਲੱਗਾ। ਪੰਚਾਇਤ ਨੇ ਉਸ ਨੂੰ ਸਨਮਾਨਿਤ ਕੀਤਾ ਅਤੇ ਅਖ਼ਬਾਰਾਂ ਵਿੱਚ ਵੀ ਉਸ ਦੀ ਕਹਾਣੀ ਛਪਣ ਲੱਗੀ। ਲਕਸ਼ਮਣ ਸਿੰਘ, ਜੋ ਕਦੀ ਗੈਰ ਜ਼ਿੰਮੇਦਾਰ ਸੀ ਅਤੇ ਆਪਣੀ ਪਤਨੀ ਨੂੰ ਕੋਸਦਾ ਰਹਿੰਦਾ ਸੀ, ਹੁਣ ਸਭ ਤੋਂ ਜ਼ਿਆਦਾ ਸ਼ਰਮਿੰਦਾ ਸੀ। ਉਸ ਨੇ ਸੋਮਾ ਨੂੰ ਕਿਹਾ, "ਮੈਂ ਆਪਣੀ ਜ਼ਿੰਦਗੀ ਤਾਂ ਬਰਬਾਦ ਕੀਤੀ, ਲੇਕਿਨ ਤੂੰ ਘਰ ਅਤੇ ਬੇਟੀਆਂ ਦੀ ਜ਼ਿੰਦਗੀ ਸੰਵਾਰ ਦਿੱਤੀ।" ਸੋਮਾ ਨੇ ਸ਼ਾਂਤ ਲਹਿਜੇ ਵਿੱਚ ਜਵਾਬ ਦਿੱਤਾ ਕਿ ਜੇਕਰ ਇਨਸਾਨ ਜ਼ਿੰਮੇਦਾਰੀ ਤੋਂ ਭੱਜੇ ਤਾਂ ਉਸ ਦਾ ਕੋਈ ਮਤਲਬ ਨਹੀਂ, ਪਰ ਔਰਤ ਚਾਹੇ ਅਨਪੜ੍ਹ ਹੋਵੇ, ਜੇਕਰ ਉਹ ਠਾਣ ਲਵੇ ਤਾਂ ਉਹ ਪਹਾੜ ਵੀ ਹਿਲਾ ਸਕਦੀ ਹੈ। ਉਸ ਦਿਨ ਤਿੰਨੋਂ ਧੀਆਂ ਮਾਂ ਦੇ ਪੈਰਾਂ ਵਿੱਚ ਝੁਕ ਗਈਆਂ ਅਤੇ ਬੋਲੀਆਂ, "ਅੱਜ ਅਸੀਂ ਜੋ ਵੀ ਹਾਂ, ਸਿਰਫ਼ ਆਪਣੀ ਮਾਂ ਦੀ ਵਜ੍ਹਾ ਨਾਲ ਹਾਂ।" ਅਤੇ ਸੋਮਾ ਦੇ ਚਿਹਰੇ 'ਤੇ ਸਕੂਨ ਦੀ ਉਹ ਚਮਕ ਸੀ ਜੋ ਕਿਸੇ ਵੀ ਮਾਂ ਦੀ ਸਭ ਤੋਂ ਵੱਡੀ ਕਮਾਈ ਹੁੰਦੀ ਹੈ। ਅੱਜ ਦੇ ਸਮੇਂ ਵਿੱਚ ਮਾਂ ਹੀ ਸਭ ਤੋਂ ਵੱਡੀ ਸ਼ਕਤੀ ਹੈ। ਕਦੀ ਕਿਹਾ ਜਾਂਦਾ ਸੀ ਕਿ ਧੀਆਂ ਪਰਾਇਆ ਧਨ ਹੁੰਦੀਆਂ ਹਨ, ਲੇਕਿਨ ਅੱਜ ਦੀ ਮਾਂ ਨੇ ਇਹ ਸਾਬਿਤ ਕਰ ਦਿੱਤਾ ਹੈ ਕਿ ਧੀਆਂ ਕਿਸੇ ਤੋਂ ਘੱਟ ਨਹੀਂ ਹੁੰਦੀਆਂ। ਕਿੰਨੀ ਵੀ ਅਨਪੜ੍ਹ ਜਾਂ ਗਰੀਬ ਮਾਂ ਆਪਣੇ ਪੇਟ ਦੀ ਭੁੱਖ ਸਹਿ ਕੇ ਦਿਨ ਰਾਤ ਮਿਹਨਤ ਕਰਕੇ ਆਪਣੀਆਂ ਧੀਆਂ ਨੂੰ ਪੜ੍ਹਾਉਂਦੀ ਹੈ। ਉਹ ਚਾਹੁੰਦੀ ਹੈ ਕਿ ਉਸ ਦੀਆਂ ਧੀਆਂ ਸਮਾਜ ਵਿੱਚ ਸਿਰ ਉੱਚਾ ਕਰਕੇ ਚੱਲ ਸਕਣ, ਕਿਸੇ ਦੇ ਅੱਗੇ ਹੱਥ ਨਾ ਅੱਡਣ ਅਤੇ ਆਪਣੇ ਪੈਰਾਂ 'ਤੇ ਖੜ੍ਹੀਆਂ ਹੋ ਕੇ ਮਾਂ-ਬਾਪ ਦਾ ਸਹਾਰਾ ਬਣਨ। ਇਹੋ ਜਿਹੀਆਂ ਮਾਵਾਂ ਆਪਣੀਆਂ ਧੀਆਂ ਨੂੰ ਸਿਰਫ਼ ਧੀਆਂ ਨਹੀਂ, ਬਲਕਿ ਪੁੱਤਰਾਂ ਤੋਂ ਵੀ ਵੱਧ ਸਮਝਦੀਆਂ ਹਨ। ਉਹ ਧੀਆਂ ਦੇ ਅੰਦਰ ਇੰਨਾ ਅਹਿਸਾਸ ਤੇ ਆਤਮ ਵਿਸ਼ਵਾਸ ਤੇ ਜ਼ਿੰਮੇਵਾਰੀ ਭਰ ਦਿੰਦੀਆਂ ਹਨ ਕਿ ਉਹ ਹਰ ਮੁਸ਼ਕਿਲ ਦਾ ਸਾਹਮਣਾ ਕਰ ਸਕਣ। ਸੱਚ ਤਾਂ ਇਹ ਹੈ ਕਿ ਅੱਜ ਦੀ ਹਰ ਧੀ ਦੇ ਪਿੱਛੇ ਉਸ ਦੀ ਮਾਂ ਦੀ ਮਿਹਨਤ ਅਤੇ ਤਿਆਗ ਖੜ੍ਹਾ ਹੁੰਦਾ ਹੈ। ਇਸ ਲਈ ਸਾਨੂੰ ਹਰ ਮਾਂ ਨੂੰ ਪ੍ਰਣਾਮ ਕਰਨਾ ਚਾਹੀਦਾ ਹੈ ਜੋ ਆਪਣੀਆਂ ਧੀਆਂ ਨੂੰ ਪੜ੍ਹਾ ਲਿਖਾ ਕੇ ਮਜ਼ਬੂਤ ਬਣਾ ਕੇ ਸਮਾਜ ਨੂੰ ਨਵੀਂ ਦਿਸ਼ਾ ਦੇ ਰਹੀਆਂ ਹਨ। ਤਾਂ ਦੋਸਤੋ, ਤੁਹਾਨੂੰ ਸਾਡੀ ਅੱਜ ਦੀ ਕਹਾਣੀ ਕਿਸ ਤਰ੍ਹਾਂ ਦੀ ਲੱਗੀ? ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮੇਰੇ ਪੇਂਡੂ ਜ਼ਿੰਦਗੀ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਮਿਲਦੇ ਹਾਂ ਕਿਸੇ ਹੋਰ ਕਹਾਣੀ ਦੇ ਨਾਲ, ਉਦੋਂ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।